ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਪੰਜਵੇਂ ਨਾਨਕ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਇਸ, ਨਾਮ ਕੇ ਜਹਾਜ਼, ਉਹਨਾਂ ਦੀ ਜੋ ਬਾਣੀ ਦਾ ਸਿਰਲੇਖ ਹੈ ਗਾਥਾ, ਉਸ ਦਾ ਜੋ ਪੰਦਰਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਹੁਣ ਜੋ ਗਾਥਾ ਗੁਰਬਾਣੀ ਦਾ ਪੰਦਰਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਰਨੰ ਬਿਸਰਣੰ ਗੋਬਿੰਦੇ, ਜੀਵਨੰ ਹਰ ਨਾਮ ਧਿਆਵਣੈ, ਲਭਣੰ ਸਾਧ ਸੰਗੇਣ, ਨਾਨਕ ਹਰ ਪੁਰਬ ਲੇਖਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗਾਥਾ ਗੁਰਬਾਣੀ ਦਾ ਪੰਦਰਵਾਂ ਸ਼ਲੋਕ ਹੈ, ਉਸ ਰਾਹੀਂ ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਜੇ ਮੈਂ ਤਾਂ ਜਿਉਂਦਾ ਹਾਂ ਜੇ ਪ੍ਰਮਾਤਮਾ ਦਾ ਨਾਮ ਸਿਮਰਨ ਕਰ ਰਿਹਾ। ਆਖਾਂ ਜੀਵਾਂ ਵਿਸਰੇ ਮਰ ਜਾਉ, ਤੇ ਜੇ ਉਹਨੂੰ ਭੁੱਲ ਜਾਣਾ, ਵਿਸਰ ਜਾਣਾ, ਤੇ ਮੇਰੀ ਮੌਤ ਹੈ। ਭਾਵ ਕਹਿੰਦੇ ਜੀਵਣਾ ਕੀ ਹੈ? ਪਰਮਾਤਮਾ ਦਾ ਨਾਮ ਸਿਮਰਨਾ, ਤੇ ਜੇ ਉਹਨੂੰ ਵਿਸਰ ਜਾਣਾ ਤੇ ਮੇਰੀ ਮੌਤ ਹੈ। ਮਰਨੰ ਬਿਸਰਣ ਗੋਬਿੰਦੇ, ਮੇਰੀ ਮੌਤ ਹੈ ਜਦੋਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮੈਂ ਵਿਸਰ ਜਾਂਦਾ। ਜੀਵਨੰ ਹਰ ਨਾਮ ਧਿਆਵਣੇ, ਤੇ ਜੀਵਨਾ ਕੀ ਹੈ? ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਧਿਆਉਣਾ, ਉਹਨੂੰ ਹਰ ਵੇਲੇ ਯਾਦ ਰੱਖਣਾ। ਇਵੇਂ ਧਨਾਸਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਜੀਵਨਾ ਹਰ ਜੀਵਨਾ, ਜੀਵਨ ਹਰ ਜਪ ਸਾਧ ਸੰਗ। ਇਹ ਰਹਾਉ ਦੀ ਤੁਕ ਹੈ। ਆਂਹਦੇ ਜੇ ਉਹਦਾ ਮੈਂ ਸਿਮਰਨ ਕਰਦਾ ਤੇ ਮੈਂ ਜੀਵਨਾ, ਮੇਰਾ ਜੀਵਨ ਹੀ ਉਹ ਪਰਮਾਤਮਾ ਦਾ ਨਾਮ ਹੈ। ਜੀਵਨ ਹਰ ਜਪ, ਜੀਵਨ ਵਿੱਚ ਉਹ ਪਰਮਾਤਮਾ ਦਾ ਜਪ ਕਰਨਾ, ਸਾਧ ਸੰਗ ਵਿੱਚ ਜਪ ਕਰਨ ਨਾਲ ਮੇਰਾ ਜੀਵਨ ਹੈ। ਜੇ ਮੈਂ ਨਹੀਂ ਕਰਦਾ, ਕਿਉਂ ਸਾਧ ਸੰਗ ਚ ਪਰਮਾਤਮਾ ਦਾ ਨਾਮ ਜਪਣ ਨਾਲ ਮੈਂ ਉਹ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਜਾਂਦਾ ਤੇ ਮੈਂ ਤਾਂ ਹੀ ਜਿਉਂਦਾ ਹਾਂ। ਫਿਰ ਪਹਿਲੀ ਪਾਤਸ਼ਾਹੀ ਦਾ ਸ਼ਲੋਕ ਮਾਝ ਰਾਗ ਵਿੱਚ ਹੈ। ਉਹ 'ਚ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸੋ ਜੀਵਿਆ ਜਿਸ ਮਨ ਵਸਿਆ ਸੋਇ। ਜਿਹਦੇ ਹਿਰਦੇ 'ਚ ਉਹ ਪ੍ਰਮਾਤਮਾ ਵਸ ਤੇ ਅੱਗੇ ਹੀ ਰਿਹਾ, ਪ੍ਰਗਟ ਹੋ ਜਾਂਦਾ ਹੈ।
ਉਹ ਅਕਾਲ ਪੁਰਖ ਪਰਮਾਤਮਾ ਉਹ ਜੀਉਂਦਾ ਹੈ। ਨਾਨਕ ਅਵਰ ਨਾ ਜੀਵੇ ਕੋਈ, ਹੋਰ ਜਿਹੜਾ ਪਰਮ ਉਹ ਤੋਂ ਵਿਸਰਿਆ ਹੋਇਆ ਉਹ ਜੀਉਂਦਾ ਨਹੀਂ ਹੈ, ਉਹ ਤੇ ਮਰਿਆ ਹੈ। ਇਹ ਸਾਨੂੰ ਸਿੱਖਿਆ ਦਿੱਤੀ ਹੈ ਕਿ ਜਿਹੜਾ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹਨੂੰ ਸੰਸਾਰ ਵਿੱਚ ਵਿਚਰਦੇ ਹੋਇਆਂ ਹਰ ਵੇਲੇ ਯਾਦ ਕਰਦਾ ਹੈ, ਉਹੀ ਜੀਂਦਾ ਹੈ। ਤੇ ਜਿਹੜਾ ਉਹਨੂੰ ਵਿਸਰ ਜਾਂਦਾ ਹੈ ਤੇ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ, ਹਰ ਵੇਲੇ ਮਾਇਆ ਮਾਇਆ ਕਰਦਾ ਹੈ, ਉਹ ਕਹਿੰਦੇ ਜੀਉਂਦਾ ਹੀ ਮਰਿਆ ਹੈ। ਉਹ, ਉਹ ਮਰਨ ਹੈ, ਉਹਦਾ ਜੀਵਨ ਨਹੀਂ ਹੈ, ਉਹ ਮਰਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹ ਲੱਭਦਾ ਕਿੱਥੋਂ ਹੈ? ਲੱਭਣ ਸਾਧ ਸੰਗੇਨ, ਉਹ ਸਾਧ ਸੰਗ ਚੋਂ ਲੱਭਦਾ ਹੈ। ਪਾਤਸ਼ਾਹ ਕਹਿੰਦੇ ਪਰ ਉਹ ਕਿਹਨਾਂ ਨੂੰ ਲੱਭਦਾ ਹੈ? ਨਾਨਕ ਹਰ ਪੂਰਬ ਲਿਖਣੇ, ਜਿਨ੍ਹਾਂ ਦੇ ਧੁਰੋਂ ਸੰਜੋਗ ਵਿੱਚ ਜਾਂ ਮੱਥੇ ਦੇ ਭਾਗਾਂ 'ਚ ਲਿਖਿਆ ਸੀ ਧੁਰ ਤੋਂ ਹੀ, ਉਹਨਾਂ ਨੂੰ ਸਾਧ ਸੰਗਤ ਵਿੱਚੋਂ ਪ੍ਰਮਾਤਮਾ ਦਾ ਨਾਮ ਮਿਲਦਾ ਹੈ। ਇਹਦੇ ਬਾਰੇ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਬਿਨ ਗੁਰ ਮਹਿਲ ਨਾ ਪਾਈਏ, ਨਾਮ ਨਾ ਪ੍ਰਾਪਤ ਹੋਏ। ਜਿਹੜਾ ਸੱਚਾ ਗੁਰੂ ਹੈ ਉਹਦੀ ਪ੍ਰਾਪਤੀ ਤੋਂ ਬਗੈਰ, ਉਹਦੇ ਨਾਲ ਮੇਲ ਤੋਂ ਬਗੈਰ ਗੁਰੂ ਉਸ ਪਰਮਾਤਮਾ ਦੇ ਘਰ ਵਿੱਚ ਥਾਂ ਵੀ ਨਹੀਂ ਮਿਲਦਾ ਤੇ ਨਾਮ ਨਾ ਪ੍ਰਾਪਤ ਹੋਏ ਤੇ ਉਹਦਾ ਨਾਮ ਵੀ ਨਹੀਂ ਮਿਲਦਾ। ਜਦੋਂ ਗੁਰੂ ਦੇ ਲੜ ਲੱਗੀਏ, ਸਾਧ ਸੰਗਤ 'ਚ ਬਹਿ ਕੇ, ਉਹ ਫਿਰ ਸਾਡੇ ਤੇ ਕਿਰਪਾ ਕਰਦਾ, ਨਾਮ ਸਾਡੀ ਝੋਲੀ 'ਚ ਪਾਉਂਦਾ ਹੈ। ਅਸੀਂ ਫਿਰ ਹਰ ਵੇਲੇ ਨਾਮ ਜੀ ਕੇ ਆਪਣਾ ਜੀਵਨ ਸਫਲਾ ਕਰਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡੀ ਝੋਲੀ 'ਚ ਨਾਮ ਦੀ ਦਾਤ ਪਾਉਣ, ਤਾਂ ਕਿ ਆਪਣਾ ਜੀਵਨ ਜਿਹੜਾ ਉਹ ਚੰਗੀ ਤਰ੍ਹਾਂ ਉਹਦਾ ਨਾਮ ਸਿਮਰਨ ਕਰਕੇ ਤੇ ਜੀਵਨ ਸਫਲਾ ਕਰਕੇ ਪਰਮਾਤਮਾ ਨੂੰ ਮਿਲਣ ਵਿੱਚ ਕਾਮਯਾਬ ਹੋ ਕੇ ਇਸ ਸੰਸਾਰ ਤੋਂ ਜਾਈਏ। ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।